ਪਿੰਡ ਰਾਈਆਂ ਵਾਲੇ ਖੜੇ ਆ, ਡਿਸਟ੍ਰਿਕਟ ਫਰੀਦਕੋਟ ਦਾ ਪਿੰਡ ਆ, ਅੱਗੇ ਫਿਰੋਜ਼ਪੁਰ ਆ ਗਿਆ, ਫਿਰੋਜ਼ਪੁਰ ਆ ਪਿੰਡ ਆ ਗਿਆ ਅੱਗੇ। ਮੌਸਮ ਤੁਹਾਨੂੰ ਪਤਾ ਹੀ ਹੈ, ਅੱਜ ਇਕੱਤੀ ਅਗਸਤ ਦਾ ਦਿਨ ਆ, ਬਾਰਿਸ਼ ਹੋ ਰਹੀ ਆ। ਇੱਧਰ ਏਰੀਏ 'ਚ ਆਪਣੇ ਭਰਾ ਪੁੱਛਦੇ ਰਹਿੰਦੇ ਸੀਗੇ ਵੀ ਮੌਸਮ ਕੋਈ ਬਾਹਲਾ ਖਰਾਬ ਤਾਂ ਨਹੀਂ ਕਰਿਆ ਹੜ੍ਹਾਂ ਨੇ, ਇੱਧਰ ਕੋਈ ਵੀ ਪਾਣੀ ਪੂਣੀ ਨਹੀਂ ਹੈਗਾਗਾ। ਫਿਰੋਜ਼ਪੁਰ ਦੇ ਉਰਲੇ ਦਾ ਟਾਈ ਅਪ ਕਰਿਆ ਸੀਗਾ ਵੀ ਕਿ- ਕਿਹੜੇ ਬੈਂਕਾਂ ਤੋਂ ਲੋਨ ਰੱਪੇ ਕਰਾਉਣੇ ਆ, ਵੀ ਟਾਰਗੇਟ ਲਏ ਸੀ। ਥੋੜੀ ਜੀ ਪਾਣੀ ਦੀ ਹੜ੍ਹਾਂ ਦੀ ਮਾਰ ਕਰਕੇ ਸੱਤ ਕੁ ਟਰੈਕਟਰ ਘਟ ਗਏ ਭਰਾਵੋ। ਅਠੱਤੀ ਟਰੈਕਟਰ WARRIACH TRACTORS ਨੇ ਅਠੱਤੀ ਟਰੈਕਟਰ ਸੇਲ ਕਰਤੇ ਮਾਰਚ ਮਹੀਨੇ 'ਚ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ, ਬਹੁਤ ਦਿਲੋਂ ਸਤਿਕਾਰ ਕਰਦੇ ਆ ਵੀ ਇੰਨਾ ਕੁ ਪਿਆਰ ਦਿੰਦੇ ਹੋ ਤੁਸੀਂ, ਤੁਹਾਡੇ ਕਰਕੇ ਇੰਨੇ ਇੰਨੇ ਟਰੈਕਟਰ ਵਿਕ ਰਹੇ ਆ। ਕਿਉਂ ਬਣਾ ਕੇ ਸੋਨੂੰ ਦਿਖਾਉਂਦੇ ਆ, ਪਾਰਦਰਸ਼ੀ ਤਰੀਕੇ ਨਾਲ ਕੰਮ ਕਰਦੇ ਆ ਵੀਰੋ, ਸਾਫ ਸੁਥਰਾ ਕੰਮ ਕਰਦੇ ਆ, ਕੋਈ ਝੂਠ ਬੋਲਣ ਦੀ ਲੋੜ ਨਹੀਂ। ਨਗਦ ਕੈਸ਼ ਦਾ ਟਰੈਕਟਰ ਆ ਬਾਈ ਇਹਦਾ, ਤੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਇਆ ਤਾਂ P B zero ਚਾਰ P B zero ਚਾਰ A F zero ਤਿੰਨ ਚਾਰ ਇਹਦਾ ਨੰਬਰ ਆ। ਨਵਾਂ ਕਢਾਇਆ ਬਾਈ ਨੇ, ਨਵੇਂ ਕਢਾਇਆ ਨਾ ਜੀ, ਤੁਹਾਡੇ ਨਾਲ ਹੀ ਹੈ ਨਾ?
ਨਵਾਂ ਕਢਾਇਆ ਸਾਡੇ ਨਾਲ।
ਨਗਦ ਕੈਸ਼ ਦਾ ਵੀਰੋ, ਆਹ ਕਾਪੀ ਹੈ ਇਹਦੀ। ਆਹ ਟਰੈਕਟਰ ਦੇਖ ਲਓ, ਹੋ ਸਕਦਾ ਅਸੀਂ ਡੈਕ ਡੁੱਕ ਆਪਦੇ ਕੋਲੋਂ ਲਾ ਦਈਏ, ਤੇ ਬਾਈ ਵਰਗੇ ਨੇ ਆਹ ਸਮਾਨ ਸਾਨੂੰ ਨਾਲ ਦਿੱਤਾ ਹੈਗਾ। ਆਹ ਟਰੈਕਟਰ ਆ, ਕਿੰਨੇ ਘੰਟੇ ਚੱਲਿਆ ਜੀ?
ਇਹ ਚੌਦਾਂ ਸੌ ਜਾਂਦਾ ਹੈ।
ਹਾਂ, ਚੌਦਾਂ ਸੌ ਘੰਟੇ ਚੱਲਿਆ। ਐ ਨਹੀਂ ਵੀਰੋ ਵੀ ਘੱਟ ਵੱਧ ਕਰਦੇ ਨੇ, ਕਿੰਨਾ ਚੱਲਿਆ ਤੇ ਚੱਲੇ ਹੀ ਆ, ਤੇ ਕਿਉਂ ਹੈ ਗਾਰੰਟੀ ਵਾਲਾ। ਕਿਵੇਂ ਬਾਈ ਵਰਗੇ ਨੇ ਆਪਦੇ ਘਰ ਹੀ ਚਲਾਇਆ ਚ। ਇਹ ਰਾਈਆਂ ਵਾਲਾ ਪਿੰਡ ਫਿਰੋਜ਼ਪੁਰ ਕਿੰਨੇ ਕਿਲੋਮੀਟਰ ਹੈ ਜੀ ਇੱਥੋਂ?
ਇੱਥੋਂ ਪੈਂਤੀ ਕਿਲੋਮੀਟਰ।
ਪੈਂਤੀ ਕਿਲੋਮੀਟਰ। ਇੱਧਰਲੇ ਪਾਸੇ ਪਾਣੀ ਪੂਣੀ ਤਾਂ ਕੋਈ ਨਹੀਂ ਹੈਗਾ ਨਾ?
ਨਹੀਂ, ਕਿਤੇ ਨਹੀਂ, ਕਿਤੇ ਨਹੀਂ,
ਨਾ ਨਾ, ਕੋਈ ਨਹੀਂ।
ਇੱਧਰ ਪਾਣੀ ਪੂਣੀ ਕੁਛ ਨਹੀਂ ਹੈਗਾ, ਉਦੋਂ ਅੱਗੇਲੇ ਪਾਸੇ ਆ।
ਪੈਂਤੀ ਕਿਲੋਮੀਟਰ ਨਹੀਂ ਕੋਈ ਪਾਣੀ।
ਤੇ ਇਹਨੂੰ ਬਾਈ ਵਰਗੇ ਨੂੰ ਸੱਤ ਸੌ ਪਚਵੰਜਾ ਟਰੈਕਟਰ ਦਿੱਤਾ ਹੈਗਾ ਫੋਰ ਵੀਲ ਡਰਾਈਵ, ਤੇ ਇਹਨੂੰ ਛੇ ਸੌ ਪਚਵੰਜਾ ਕੱਟਿਆ ਹੈਗਾ। ਇਹ ਕਿਹੜਾ ਮਾਡਲ ਕਿਹੜਾ ਜੀ ਇਹ?
ਇਹ ਬਾਈ ਦਾ ਮਾਰਕਾ ਤੇ ਤੇਈ ਦੀ ਕਾਪੀ ਹੈ।
ਤੇਈ ਦੀ ਗੱਲ।
ਬਾਈ ਦਾ ਮਾਰਕਾ, ਤੇਈ ਦੀ ਕਾਪੀ ਹੈ, ਲਾਸਟ ਇਹ 'ਚ ਆਇਆ ਹੋਇਆ। ਇਹ ਮੈਕੋ ਪੰਪ ਵਾਲਾ, ਇਹ ਮੈਕੋ ਪੰਪ ਵਾਲਾ ਵੀਰੋ, ਕਿਸੇ ਵੀਰ ਨੇ ਵਿੱਚ ਮੈਕੋ ਵਾਲਾ ਪੰਪ ਕੋਈ ਭਾਲਦਾ, ਕੋਈ ਸੀਆਰਡੀ ਭਾਲਦਾ, ਜੇ ਤੁਸੀਂ ਮੈਕੋ ਪੰਪ ਵਾਲਾ ਲੈਣਾ ਤਾਂ ਆਹ ਟਰੈਕਟਰ ਸਾਡੇ ਕੋਲ WARRIACH TRACTORS ਤੇ ਆ ਕੇ ਲੱਗ ਜੂ। ਬਾਈ ਵਰਗਿਆਂ ਨੂੰ ਵੱਡਾ ਟਰੈਕਟਰ ਦਿੱਤਾ ਹੈਗਾ ਸੱਤ ਸੌ ਪਚਵੰਜਾ ਤੇ ਛੇ ਸੌ ਪਚਵੰਜਾ ਇਹਨਾਂ ਤੋਂ ਵਿੱਚ ਕੱਟਿਆ। ਕਿਵੇਂ ਟਰੈਕਟਰ ਦੀ ਗਾਰੰਟੀ ਹੈ ਜੀ?
ਗਾਰੰਟੀ, ਗਾਰੰਟੀ, ਕੋਈ ਚਿੰਤਾ ਨਹੀਂ ਗਈ,
ਅੱਛਾ, ਕਿਵੇਂ ਆ ਜ਼ਿਮੀਂਦਾਰ ਭਰਾ ਦੇਖ ਰਹੇ ਆ ਬਾਹਰੋਂ ਦੇਸ਼ਾਂ ਵਿਦੇਸ਼ਾਂ ਚੋਂ, ਗਾਰੰਟੀ ਤਾਂ ਦੇ ਦਈਏ।
ਕੋਈ ਗੱਲ ਨਹੀਂ, ਗਾਰੰਟੀ ਬੇਸ਼ੱਕ ਦੀ ਮੇਰੇ ਆ ਕੇ ਦੇ ਦੇ।
ਬਾਈ ਦਾ ਨਾਮ ਨਿਰਮਲ ਸਿੰਘ ਆ, ਪਿੰਡ ਰਾਈਆਂ, ਰਾਈਆਂ ਵਾਲਾ ਨਾ, ਰਾਈਆਂ ਵਾਲਾ।
ਹਾਂ, ਰਾਈਆਂ ਵਾਲਾ,
ਤੇ ਇਹਨਾਂ ਨੂੰ ਆ ਕੇ ਪੁੱਛ ਵੀ ਸਕਦੇ ਹੋ। ਕਿਹੜੇ ਰੋਡ ਤੇ ਘਰ ਹੈ ਤੁਹਾਡਾ?
ਆਪਣਾ ਬੇਗੂ ਵਾਲਾ ਰੋਡ ਤੇ।
ਬੇਗੂ ਵਾਲਾ ਰੋਡ ਤੇ ਇਹਨਾਂ ਦਾ ਪ- ਘਰ ਆ। ਇਹਨਾਂ ਨੂੰ ਇੱਥੇ ਆ ਕੇ ਪਹਿਲਾਂ ਪੁੱਛ ਕੇ ਫੇਰ ਲਿਜਾ ਸਕਦੇ ਹੋ। ਤੁਹਾਨੂੰ ਪਤਾ ਹੀ ਹੈ WARRIACH TRACTORS ਕਿੱਥੋਂ ਵੀ ਟਰੈਕਟਰ ਖਰੀਦਦੇ ਆ, ਉੱਥੋਂ ਪਹਿਲਾਂ ਵੀਡੀਓ ਹੋਇਆ ਟਰੈਕਟਰ ਆ, ਇਸ ਕਰਕੇ ਇਹ ਗਾਰੰਟੀ ਵਾਲਾ ਟਰੈਕਟਰ ਆ।
ਡਰਾਈਵਰ ਵੀ ਨਹੀਂ ਬੈਠਣ ਦਿੱਤਾ ਸੀ ਇੱਥੇ, ਡਰਾਈਵਰ ਵੀ ਨਹੀਂ ਇੱਥੇ ਬੈਠਣ ਦਿੱਤਾ, ਆਪ ਹੀ ਚਲਾਇਆ ਜਿੰਨਾ ਚਲਾਇਆ।
ਅੱਛਾ, ਡਰਾਈਵਰ ਵੀ ਦੇਖਣਾ ਦਿੱਤਾ? ਅੱਛਾ, ਆਪ ਹੀ ਚਲਾਇਆ ਹੈਗਾ, ਠੀਕ ਆ। ਬਣੀ ਜਾਂਦੀ ਵੀਡੀਓ ਕੱਟੀ ਜੀ ਨੂੰ ਇਹ ਹੋ ਗਿਆ, ਇਹ ਨਾ ਨਹੀਂ ਲੱਗੇ ਕੱਟੀ ਗਈ।
ਗਾਂਹ ਵਾਲਾ ਵੀ ਆਪ ਹੀ ਚਲਾਉਣਾ,
ਅੱਛਾ, ਆਪ ਹੀ ਚਲਾਇਆ ਜੀ ਤੁਸੀਂ ਨਾ?
ਆਪ ਹੀ ਆਪ ਹੀ।
ਆਪ ਹੀ ਬਾਈ ਅੱਗੇ ਚਲਾਇਆ। ਚਾਰ ਸਵੇਰੇ ਮਾਰਦੇ ਕੈਮਰਾ, ਹਜੇ ਥੋੜਾ ਜਿਹਾ ਧੋਣ ਧਾਣ ਵਾਲਾ ਗਾ, ਲਿਬੜਿਆ ਲੁਬੜਿਆ ਖੜਾ ਗਾ। ਕਿਵੇਂ ਰੰਗ ਰੁੰਗਾ ਵੀਰੋ, ਇੱਥੇ ਰੰਗ ਰੁੰਗ ਕਰਾਉਣਾ ਪੈ ਜਾਂਦਾ। ਦੇਖੋ ਕਿਵੇਂ ਇੱਥੋਂ ਲਿਆ ਸੀ, ਇੱਥੇ ਰੰਗ ਕਰਾਵਾਂਗੇ, ਤੇ ਆਹਾ ਇੰਦੇ ਇੱਥੇ ਯਾਰਾ ਇੱਥੇ ਰੰਗ ਕਰਾਵਾਂਗੇ, ਤੁਹਾਨੂੰ ਦੱਸ ਕੇ ਦਿੰਨੇ ਆ। ਤੇ ਸਲੈਂਸਰ ਤੋਂ ਰੰਗ ਥੋੜਾ ਜਿਹਾ ਮੱਚਿਆ ਪਿਆ, ਇੱਥੇ ਕਰਾਵਾਂਗੇ। ਹੋਰ ਕਿਤੇ ਸਾਰਾ ਓਰੀਜਨਲ ਆ। ਤੁਹਾਨੂੰ ਕਿੰਨਾ ਵੀ ਕੰਮ ਦੱਸਦੇ ਆ। ਕਿਹੜੇ ਬਾਈ ਵਰਗੇ ਨੂੰ ਟਰੈਕਟਰ ਦਿੱਤਾ ਗਿਆ, ਇਹਨਾਂ ਦੀ ਵੀ ਟਰੈਕਟਰ ਦੀ ਵੀਡੀਓ ਪਹਿਲਾਂ ਬਣਾਈ ਸੀਗੀ, ਝੰਡੇ ਪਿੰਡ ਤੋਂ ਲਿਆ ਸੀ, ਸੂਗੜ੍ਹ ਕੋਲੋਂ ਝੰਡੇ ਪਿੰਡ ਤੋਂ ਲਿਆ ਸੀ ਮੁੰਡੇ ਦਿਲਬਾਗ ਤੋਂ। ਉੱਤੇ ਵੀ ਵੀਡੀਓ ਬਣਾਈ ਲਾਈਵ ਤੇ ਅੱਜ ਵੀ ਬਣਾਈ ਹੈ। ਕਿੰਨਾ ਕੁ ਕੰਮ ਰੰਗ ਦਾ ਕਰਦੇ ਆ, ਕੁਝ ਵੀ ਕਰਦੇ ਆ, ਕੋਈ ਵੀ ਸਮਾਨ ਲਾਉਣੇ ਆ, ਤੁਹਾਨੂੰ ਦੱਸਦੇ ਕਿ ਇਹਦੇ ਤੇ ਡਿੱਕ ਲਾਵਾਂਗੇ ਕਿਉਂ ਵਿੱਚ ਸੋਹਣਾ ਲੱਗਦਾ ਵੱਡਾ ਟਰੈਕਟਰ ਆ, ਦਸ ਹਜ਼ਾਰ ਦਾ ਡੈਕ ਦਸ ਬਾਰਾਂ ਹਜ਼ਾਰ ਦਾ ਲੱਗ ਜਾਂਦਾ। ਇੱਕ ਕਿਵੇਂ ਸਲੈਂਸਰ ਰੰਗ ਹੋ ਗਿਆ, ਆਹ ਰੰਗ ਹੋ ਗਿਆ, ਇੰਨਾ ਕੰਮ ਆ। ਟਾਇਰ ਟੂਰ ਇਹਦੇ ਨਾਲ ਦੀ ਆ ਸਾਰੇ ਬਈ?
ਨਾਲ ਦੇ ਨਾਲ ਦੇ ਸਾਰਾ ਕੁਝ ਨਾਲ ਦੇ।
ਸਾਰਾ ਕੁਝ ਨਾਲ ਦੀ ਆ ਨਾ? ਹਾਂ, ਸਾਰਾ ਕੁਝ ਨਾਲ ਦੀ ਆ, ਉੱਤੇ ਚੈੱਕ ਕਰ ਲਓ। ਤੇ ਇਹ ਟਰੈਕਟਰ ਵੜੈਚ ਟਰੈਕਟਰ ਤੇ ਆ ਕੇ ਲੱਗ ਜੂਗਾ। ਤੇ ਸਰਵਿਸ ਸਰਵਿਸ ਸਾਰੀਆਂ ਹੋਈਆਂ ਹੋਈਆਂ ਜੀ, ਸਾਰਾ ਕੁਝ ਟਾਈਮ ਸਿਰ?
ਹਾਂ, ਸਰਵਿਸ ਟਾਈਮ ਤੇ।
ਠੀਕ ਹੈ। ਬਾਈ ਦਾ ਬਾਈ ਦਾ ਨਾਮ ਨਿਰਮਲ ਸਿੰਘ ਆ ਤੇ ਬਾਈ ਦਾ ਨਾਮ ਜਸਵਿੰਦਰ ਸਿੰਘ।
ਹੁਣ ਸਰਵਿਸ ਹੋਣ ਵਾਲੀ ਆ।
ਤੁਹਾਡਾ ਨਾਮ ਕੀ ਹੈ ਬਾਈ? ਬੇਅੰਤ ਸਿੰਘ। ਇਹ ਬਾਈ ਵਰਗੇ ਇਹ ਵੀਡੀਓ ਦੇਖ ਕੇ ਆਪਣੇ ਕੋਲੋਂ ਟਰੈਕਟਰ ਲੈ ਕੇ ਚੱਲੇ ਆ। ਜੇਕਰ ਤੁਸੀਂ ਛੇ ਸੌ ਪਚਵੰਜਾ ਖਰੀਦਣਾਗਾ ਤਾਂ ਇਹ ਵੀ ਖਰੀਦ ਸਕਦੇ। ਕਿਵੇਂ ਲੱਗਿਆ ਬਈ ਕੰਮ ਸਾਡਾ?
ਬਹੁਤ ਵਧੀਆ, ਬਹੁਤ ਵਧੀਆ ਜੀ,
ਵਧੀਆ ਜੀ।
ਖੁਸ਼ ਹੋ ਜਾਵਾਂ?
ਬਿਲਕੁਲ ਬਿਲਕੁਲ।
ਕਿਵੇਂ ਤੁਹਾਨੂੰ ਐ ਤਾਂ ਨਹੀਂ ਲੱਗਿਆ ਵੀ ਰਾਹ 'ਚ ਆਉਂਦੇ ਡਰ ਜਿਹਾ ਨਹੀਂ ਲੱਗਿਆ, ਪਤਾ ਨਹੀਂ ਪਾਸ ਕਰਨਗੇ ਕਿ ਨਹੀਂ ਕਰਨਗੇ?
ਨਹੀਂ ਨਹੀਂ,
ਸਾਨੂੰ ਤਾਂ ਪਤਾ ਸੀ ਕਿ ਮੈਂ ਤਾਂ ਕਹਿਣ ਲੱਗਿਆ ਵੀ ਤੋਰਨਾ, ਮੈਂ ਕਿਹਾ ਕੀ ਕਹਿਣਾ,
ਵੀ ਸਾਡਾ ਟਰੈਕਟਰ ਪਤਾ ਵੀ ਵਧੀਆ ਹੈ,
ਹਾਂ, ਵਧੀਆ।
ਸਾਨੂੰ ਤਾਂ ਪਤਾ ਸੀਗਾ
ਹਾਂ, ਕਿਉਂ
ਪਤਾ ਪਸੰਦ ਆਉਣਾ ਹੀ ਆਉਣਾ।
ਕਿ ਮੁੜਦੇ ਨਹੀਂ ਗੇ।
ਪਾਸ ਜਾਂ ਕਰਨੀ ਹੁੰਦਾ ਵੀਰੋ, ਇੰਨੀ ਕਿ ਪ੍ਰਮਾਤਮਾ ਨੇ ਦਲੇਰੀ ਦਿੱਤੀ ਆ ਵੀ ਆ ਮੁੰਡਾ ਮਾੜਾ ਚਲਾ ਕੇ ਦੇਖ ਕੇ ਆਇਆ, ਬਾਕੀ ਬਾਈ ਵਰਗਿਆਂ ਦੀ ਜ਼ਿੰਮੇਵਾਰੀ ਆ। ਇਹਨਾਂ ਨੂੰ ਸਾਡਾ ਟਰੈਕਟਰ ਵੀ ਪ੍ਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ ਤੇ ਇਹਨਾਂ ਦਾ ਟਰੈਕਟਰ ਸਾਨੂੰ ਵੀ ਬਖਸ਼ੇ, ਹਨਾ?
ਬਿਲਕੁਲ ਜੀ।
ਗਾਹਾਂ ਕਿਹੜਾ ਭਰਾ ਲੈ ਕੇ ਉਹਨਾਂ ਨੂੰ ਵੀ ਤਰੱਕੀਆਂ ਦੇਵੇ। ਜੇ ਟਰੈਕਟਰ ਲੈਣਾ ਤਾਂ WARRIACH ਟਰੈਕਟਰ ਨਾਲ ਤੁਸੀਂ ਸੰਪਰਕ ਕਰੋ, WARRIACH ਟਰੈਕਟਰ ਦੇ ਸ਼ੋਰੂਮ ਤੇ ਆ ਕੇ ਟਰੈਕਟਰ ਲੱਗ ਜਾਊਗਾ। ਪਿੰਡ ਰਾਈਆਂ ਵਾਲੇ, ਡਿਸਟ੍ਰਿਕਟ ਫਰੀਦਕੋਟ, ਫਿਰੋਜ਼ਪੁਰ ਦਾ ਇੱਥੇ ਨੇੜੇ ਰਹਿ ਗਿਆ ਉਹਨਾਂ ਹੀ ਵੀ ਜ਼ਿਲ੍ਹਾ ਕਿੱਥੋਂ ਸਟਾਰਟ ਹੁੰਦਾ ਹੈਗਾ?
ਜ਼ਿਲ੍ਹਾ ਸਾਡਾ ਜਿਹੜਾ ਫਰੀਦਕੋਟ ਦਾ ਪਿੱਛੇ ਰਹਿ ਗਿਆ, ਫਿਰੋਜ਼ਪੁਰ ਬਹੁਤ ਗਾਂਹ ਜਾ ਕੇ ਸਟਾਰਟ ਹੁੰਦਾ।
ਫਿਰੋਜ਼ਪੁਰ ਅੱਗੇ ਜੀ।
ਅੱਛਾ, ਨਹੀਂ ਫਿਰੋਜ਼ਪੁਰ ਇੱਥੋਂ ਐ ਮਤਲਬ ਕਿ ਸਾਰੇ ਫਰੀਦਕੋਟ ਦੇ ਪਿੰਡ ਹੀ ਇੱਧਰ ਗਾਹਾਂ?
ਇਹ ਸਾਰਾ ਫਰੀਦਕੋਟ ਜੀ।
ਆਹ ਸਾਰੇ ਸਾਰੇ ਫਰੀਦਕੋਟ ਦੇ ਇੱਧਰ।
ਅੱਛਾ, ਸਾਰੇ ਫਰੀਦਕੋਟ ਦੇ ਹੁੰਦੇ ਇੱਧਰ?
ਹਾਂ, ਫਿਰੋਜ਼ਪੁਰ ਇੱਧਰ ਆ ਗਿਆ ਜੀ।
ਫਿਰੋਜ਼ਪੁਰ ਪਿੱਛੇ ਆ।
ਇੱਧਰ
ਫਿਰੋਜ਼ਪੁਰ ਤਾਂ ਬਹੁਤ ਅੱਗੇ।
ਇੱਧਰ ਆ ਗਿਆ, ਹਾਂਜੀ।
ਆ ਗਿਆ ਫਿਰੋਜ਼ਪੁਰ। ਅੱਛਾ, ਇੱਧਰ ਆ ਗਿਆ। ਇੱਧਰ ਕਿੰਨਾ ਪਿੰਡ ਸਟਾਰਟ ਹੁੰਦਾ ਫਿਰੋਜ਼ਪੁਰ ਦਾ?
ਫਿਰੋਜ਼ਪੁਰ ਦਾ ਇੱਥੋਂ।
ਇਹ ਛੇਵਾਂ ਸੱਤਵਾਂ ਹੋਊਗਾ ਜਾ ਕੇ।
ਅੱਛਾ, ਛੇਵਾਂ ਸੱਤਵਾਂ ਆ ਗਿਆ। ਇੱਥੋਂ ਐ ਮਤਲਬ ਦਸ ਕਿਲੋਮੀਟਰ ਤੇ ਫਿਰੋਜ਼ਪੁਰ ਹੋਊ?
ਨਹੀਂ ਨਹੀਂ, ਉਹ ਜ਼ਿਆਦਾ ਹੀ ਆ, ਵੀਹ ਬਾਈ ਕਿਲੋਮੀਟਰ,
ਹਾਂ, ਦਸ ਤੋਂ ਬਾਅਦ ਜ਼ਿਆਦਾ ਹੀ ਆਊ, ਪੰਦਰਾਂ ਵੀਹ।
ਅੱਛਾ, ਵੀਹ ਬਾਈ ਕਿਲੋਮੀਟਰ ਤੇ ਫਿਰੋਜ਼ਪੁਰ ਦੇ ਪਿੰਡ ਸਟਾਰਟ ਹੁੰਦੇ ਆ।
ਪੱਚੀ ਕਿਲੋਮੀਟਰ।
ਜਰੂਰ ਵੀਰੋ, ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਕਿਵੇਂ ਤੁਹਾਨੂੰ ਦੱਸਦੇ ਆ ਵੀ ਇੱਥੋਂ ਟਰੈਕਟਰ ਖਰੀਦਿਆ ਆ, ਇੱਥੋਂ ਖਰੀਦਿਆ, ਇਹਨੂੰ ਵੇਚਿਆ। ਇਹ ਸਾਡਾ ਸਾਫ ਸੁਥਰਾ ਜਿਹਾ ਕੰਮ ਤੁਹਾਨੂੰ ਕਿਵੇਂ ਲੱਗਦਾ? ਵਿੱਚ ਲੋਕ ਲੈਂਦੇ ਫਰੀਦਕੋਟ ਤੋਂ ਆ, ਦੱਸਦੇ ਹੁਸ਼ਿਆਰਪੁਰ ਤੋਂ ਆ ਜਾਂ ਗੁਰਦਾਸਪੁਰ ਤੋਂ ਦੱਸਦੇ ਆ, ਲਿਆ ਫਰੀਦਕੋਟ ਤੋਂ ਹੁੰਦਾਗਾ। ਕਿਵੇਂ ਅਸੀਂ ਮਾਨਸਾ ਦੇ ਰਹਿਣ ਵਾਲੇ, ਦੱਸਦਾ ਅਗਲਾ ਪਟਿਆਲੇ ਤੋਂ ਆ। ਅਸੀਂ ਜਮਾਂ ਲਾਈਵ ਅਗਲੇ ਘਰੋਂ, ਬਾਈ ਦੇ ਘਰੋਂ ਵੀਡੀਓ ਬਣਾਈ ਆ। ਇਹ ਸਾਡੇ ਸਾਡੇ ਕੰਮ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਜਰੂਰ ਹੌਸਲਾ ਅਫਜ਼ਾਈ ਲਈ ਜਰੂਰ ਕਮੈਂਟ ਕਰਕੇ ਦੱਸਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਆ ਵੀਰੋ। ਬਾਈ ਗੁਰਜੰਟ ਸਿੰਘ ਖੜਾ, ਨਿਰਮਲ ਸਿੰਘ ਖੜਾ, ਬਾਈ ਜਸਵਿੰਦਰ ਸਿੰਘ ਖੜਾ। ਇਹ ਪਿੰਡ ਰਾਈਆਂ ਵਾਲਾ, ਤਹਿਸੀਲ ਇਹਨਾਂ ਦੀ ਹੈਗੀ ਆ ਫਰੀਦਕੋਟ, ਡਿਸਟ੍ਰਿਕਟ ਫਰੀਦਕੋਟ, ਜ਼ਿਲ੍ਹਾ ਵੀ ਫਰੀਦਕੋਟ ਹੀ ਆ ਨਾ। ਬਾਈ ਕਰਕੇ ਫਿਰੋਜ਼ਪੁਰ ਤੋਂ ਨਾਲ ਆਏ ਆ। ਤੁਹਾਨੂੰ ਪਤਾ ਹੀ ਆ WARRIACH ਟਰੈਕਟਰ ਨੇ ਪੰਤਾਲੀ ਟਰੈਕਟਰ। ਤੁਸੀਂ ਵੀਡੀਓ ਨੂੰ ਲਗਾਤਾਰ ਸ਼ੇਅਰ ਕਰੀਆਂ, ਬਾਈ ਵਰਗੇ ਕੋਲੇ ਪਹੁੰਚਦੀਆਂ ਕਰੀਆਂ। ਦੂਰੋਂ ਦੂਰੋਂ ਆਪਾਂ ਐਤਕੀ ਯੂਪੀ 'ਚ ਵੀ ਟਰੈਕਟਰ ਵੇਚੇ ਆ, ਦੋ ਟਰੈਕਟਰ ਐਤਕੀ ਯੂਪੀ 'ਚ ਵੇਚੇ ਆ, ਰਾਜਸਥਾਨ ਵੇਚੇ ਆ, ਹਰਿਆਣੇ ਵੇਚੇ ਆ, ਹਿਮਾਚਲ ਵੇਚੇ ਆ। ਆਮ ਹੀ ਵੇਚਦੇ ਰਹਿੰਦੇ ਆ ਹਰੇਕ ਸਟੇਟ 'ਚ, ਪੰਜਾਬ ਤਾਂ ਵੇਚਣੀ ਵੇਚਣੇ ਨੇ। ਬਹੁਤ ਬਹੁਤ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਤੁਸੀਂ ਵੀ WARRIACH ਟਰੈਕਟਰ ਨਾਲ ਸੰਪਰਕ ਕਰੋ। ਅੱਜ ਦਿਨ ਛੁੱਟੀ ਵਾਲਾ ਸੀ, ਦਿਨ ਤਾਂ ਛੁੱਟੀ ਕਰੀ ਸੀ ਵੀਰੋ, ਕਿਉਂ ਇੱਕ ਦਿਨ ਆਪਦੇ ਪਰਿਵਾਰ ਵਾਸਤੇ ਜਾਂ ਆਪਦੇ ਵਾਸਤੇ ਵੀ ਚਾਹੀਦਾ ਹੁੰਦਾਗਾ। ਬਾਈ ਵਰਗੇ ਦਾ ਫੋਨ ਆ ਗਿਆ, ਕਿੰਨਾ ਚਿਰ ਵੇਟ ਕਰਨੀ ਪਈ?
ਹੈ ਹਾਂ, ਕਿਉਂ ਮੌੜ ਗਏ ਸੀ ਵੀਰੋ, ਦਾੜੀ ਕਟਾਉਣ ਦਾ ਵੀ ਟਾਈਮ ਲੱਗਦਾ, ਇੰਨਾ ਕੁ ਬਿਜ਼ੀ ਆ ਆਪਦੀ ਜ਼ਿੰਦਗੀ 'ਚ ਤੁਹਾਡੀ ਕਿਰਪਾ ਦੇ ਸਦਕੇ ਹੀ। ਅੱਜ ਬਾਈ ਵਰਗੇ ਨਿਰਮਲ ਵਰਗਿਆਂ ਨੂੰ ਤੇ ਗੁਰਜੰਟ ਵਰਗਿਆਂ ਨੂੰ ਬਾਈ ਨੂੰ ਜਰੂਰ ਵਧਾਈਆਂ ਦਿਓ। ਇਹ ਟਰੈਕਟਰ ਲੈ ਕੇ ਚੱਲੇ, ਵੱਡਾ ਟਰੈਕਟਰ, WARRIACH tractor ਦੀ ਸ਼ਾਨ ਸੀ ਜਿਹੜਾ ਸਭ ਤੋਂ ਵੱਡਾ ਟਰੈਕਟਰ। ਸਾਡੇ ਕੋਲ ਦੋ ਟਰੈਕਟਰ ਆ, ਦੇਖੋ ਐ ਮੰਨ ਲਓ ਹਾਥੀ ਜਿਹੜਾ ਕਹਿ ਸਕਦੇ ਹਾਂ, ਹਾਥੀ ਨਾਲ ਵੀ ਵੱਡਾ ਹੀ ਆ। ਸਾਡੇ ਸਾਰੇ ਟਰੈਕਟਰਾਂ ਨੂੰ ਇਧਰ ਮਾਰਦੇ ਕੈਮਰਾ ਬਾਈ, ਸਾਰੇ ਟਰੈਕਟਰਾਂ ਨੂੰ ਸਾਡੇ ਇਹ ਖੜੇ ਆ ਜਿਹੜੇ, ਉਹਨਾਂ ਨੂੰ ਸਾਰਿਆਂ ਨਾਲੋਂ ਵੱਡਾ ਟਰੈਕਟਰ ਸੀ ਸੱਤ ਸੌ ਪਚਵੰਜਾ C R D I। ਸਾਡੇ ਕੋਲੇ ਦੋ ਟਰੈਕਟਰ ਨੇ, ਦੋ ਟਰੈਕਟਰ ਨੇ ਸਾਡੇ ਕੋਲੇ। ਇੱਕ ਤਾਂ ਬਾਈ ਵਰਗੇ ਲੈ ਚੱਲੇ, ਇੱਕ ਹੋਰ ਖੜਾ ਸਾਡੇ ਕੋਲੇ ਸੱਤ ਸੌ ਪਚਵੰਜਾ ਤੇ ਇੱਕ ਬਾਈ ਵਰਗਾ ਤੋਂ ਛੇ ਸੌ ਪਚਵੰਜਾ ਆਪਾਂ ਵਿੱਚ ਕੱਟ ਲਿਆ। ਜੇਕਰ ਤੁਸੀਂ ਛੇ ਸੌ ਪਚਵੰਜਾ ਕਿਸੇ ਵੀਰ ਨੇ ਲੈਣਾ, ਮੈਕੋ ਪੰਪ ਵਾਲਾ ਕਿ ਤੁਸੀਂ C R D, ਉਹ ਮੈਕੋ ਪੰਪ ਵਾਲਾ ਗਾ।
ਮੈਂ ਕੋ ਮੈਂ ਕੋ
ਇੱਕ ਸਾਡੇ ਕੋਲੇ C R D ਖੜਾ ਗਾ, ਦੂਜਾ ਸੱਤ ਸੌ ਪਚਵੰਜਾ ਮੈਕੋ ਪੰਪ ਲੈਣਾ, ਮੈਕੋ ਪੰਪ ਵਾਲੇ ਵੀ ਹੈਗਾ ਆਪਣੇ ਕੋਲੇ। ਆਪਣੇ ਨਾਲ ਸੰਪਰਕ ਕਰ ਲਓ। ਦੋ ਹਜ਼ਾਰ ਬਾਈ ਮਾਡਲ ਬਾਈ ਵਰਗਿਆਂ ਤੋਂ ਆਪਾਂ ਵਿੱਚ ਕੱਟਿਆ ਗਾ। ਜੇ ਉਹ ਟਰੈਕਟਰ ਲੈਣਾ ਹੋਵੇ ਤੁਸੀਂ ਛੇ ਸੌ ਪਚਵੰਜਾ ਵੀ ਲੈ ਸਕਦੇ ਹੋ, ਸੱਤ ਸੌ ਪਚਵੰਜਾ ਵੀ ਲੈ ਸਕਦੇ ਹੋ। ਆਪਣੇ ਬਈ ਆਹ ਚੱਲਿਆ ਬਾਈ ਵਰਗੇ ਨਰਮ ਵਰਗੇ ਆਹ ਟਰੈਕਟਰ ਲੈ ਗਏ ਸੱਤ ਸੌ ਪਚਵੰਜਾ, ਸੱਤ ਸੌ ਪਚਵੰਜਾ ਵੀਰੇ ਨਹੀਂ ਬਈ ਫੋਰ ਬਾਈ ਫੋਰ ਆ, C R D ਆ, ਜਮਾ ਨਵਾਂ ਟਰੈਕਟਰ ਆ। ਕਈ ਵੀਡੀਓ ਵਗੈਰਾ ਪਾ ਕੇ ਤੁਹਾਨੂੰ ਸਾਰੀਆਂ ਦੱਸੀਆਂ ਹੋਈਆਂ ਸੀਗੀਆਂ। WARRIACH ਟਰੈਕਟਰ ਤੋਂ ਵੱਡੇ ਵੱਡੇ ਟਰੈਕਟਰ ਖਰੀਦਣ ਲਈ, ਇਹੋ ਜਿਹੇ ਟਰੈਕਟਰ ਖਰੀਦਣ ਲਈ WARRIACH ਟਰੈਕਟਰ ਨਾਲ ਸੰਪਰਕ ਕਰ ਲਓ। ਆਪਣੇ ਕੋਲ ਤੁਹਾਨੂੰ ਪਤਾ ਹੀ ਹੈ, ਪ੍ਰਮਾਤਮਾ ਦੀ ਕਿਰਪਾ ਸਦਕਾ ਬਹੁਤ ਟਰੈਕਟਰ ਲੱਗੇ ਰਹਿੰਦੇ ਆ। ਤੁਹਾਡੀ ਮਿਹਰਬਾਨੀ ਹੈ ਵੀਰੋ, ਤੁਸੀਂ ਇੰਨੀ ਕੁ ਮਦਦ ਕਰੀ, ਮੇਰੀ ਵੀਡੀਓ ਸ਼ੇਅਰ ਕਰਨੀਆਂ, ਲਾਈਕ ਕਰੀਆਂ, ਕਮੈਂਟ ਕਰੇ। ਤੇ ਬਾਈ ਦਾ ਵੀ ਧੰਨਵਾਦ, ਬਾਈ ਵੀਡੀਓ ਬਣਾ ਰਿਹਾ ਸੀ, ਬਾਈ ਨੂੰ ਵੀ ਲੈ ਲਈਏ ਵੀਡੀਓ 'ਚ। ਕੀ ਨਾਮ ਕੀ ਹੈ ਬਾਈ ਤੁਹਾਡਾ?
ਵੀ ਸੁਖਪ੍ਰੀਤ।
ਸੁਖਪ੍ਰੀਤ। ਤੇਰਾ ਪਿੰਡ ਕਿਹੜਾ ਵੀਰੇ?
ਗੋਲੇ ਵਾਲਾ ਜੀ।
ਗੋਲੇ ਵਾਲਾ। ਬਾਈ ਸੁਖਪ੍ਰੀਤ ਸਾਡੀ ਵੀਡੀਓ ਬਣਾ ਰਿਹਾ ਸੀ ਪਿੰਡ ਗੋਲੇ ਵਾਲਾ। ਇਹਨਾਂ ਨੂੰ ਵੀਰ ਅੱਗੇ ਨੂੰ ਦੇ ਦਿਓ ਵਧਾਈਆਂ। ਕਿਉਂ ਹਰੇਕ ਬੰਦਾ ਕਿਵੇਂ ਲੱਗਿਆ ਸਾਡੇ ਕੋਲੇ ਆ ਕੇ ਵੀਰੇ?
ਬਹੁਤ ਵਧੀਆ।
ਅੱਛਾ, ਖੁਸ਼ ਹੋ ਕੇ ਮੈਂ ਵੀਡੀਓ ਵੀਡੀਓ ਦੇਖਦੇ ਹੋ ਵੀ ਆ। ਕਿੰਨੇ ਨੰਬਰ ਦੇਵੋਗੇ ਦਸ ਚੋਂ? ਦਸ ਚੋਂ ਦਸ ਹੀ? ਠੀਕ ਹੈ, ਦਸ ਚੋਂ ਦਸ ਹੀ ਨੰਬਰ ਦੇਵਾਂਗੇ ਬਾਈ ਵਰਗੇ। ਮੇਲਾ ਦੇਖਣ ਆਏ ਸੀ ਅੱਜ ਕਿ ਸਪੈਸ਼ਲ ਆਏ ਹੋ? ਸਪੈਸ਼ਲ, ਠੀਕ ਹੈ। ਅੱਜ ਬਾਈ ਵਰਗੇ ਆਏ ਆ ਦਿਨ ਐਤਵਾਰ ਨੂੰ, ਤਾਂ ਊਂ ਤਾਂ ਭਰਾਵੋ ਐਤਵਾਰ ਨੂੰ ਸ਼ੋਰੂਮ ਬੰਦ ਹੁੰਦਾ, ਤਾਂ ਵੀ ਆਪਣੇ ਟਰੈਕਟਰ WARRIACH ਟਰੈਕਟਰ ਦੇ ਐਤਵਾਰ ਨੂੰ ਵਿਕਦੇ ਰਹਿੰਦੇ ਆ। ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਵੀ ਕੋਈ ਵੀ ਟਰੈਕਟਰ ਖਰੀਦਣਾਗਾ ਤਾਂ WARRIACH ਟਰੈਕਟਰ ਨਾਲ ਸੰਪਰਕ ਕਰ ਲਓ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਓ। ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਵੜੈਚ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ। ਤੇ ਆ ਕੋਈ ਵੀ ਟਰੈਕਟਰ ਖਰੀਦਣਾ ਕਿ ਨੌ ਸੌ ਉਣਹੱਤਰ ਨੌ ਸੌ ਉਣਹੱਤਰ ਖੜਾ ਗਾ, ਸੱਠ ਪਚਵੰਜਾ ਖੜੇ ਨੇ, ਸੱਤ ਸੌ ਚੁਤਾਲੀ ਖੜੇ, ਅਰਜਨ ਨੋਵੋ ਖੜੇ ਆ। ਕੋਈ ਵੀ ਟਰੈਕਟਰ ਖਰੀਦਣਾ WARRIACH ਟਰੈਕਟਰ ਨਾਲ ਸੰਪਰਕ ਕਰੋ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਟਰੈਕਟਰ ਲਾਉਣ ਮੇਲਾ ਲੱਗਿਆ ਹੋਇਆ। ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦਣ ਲਈ WARRIACH ਟਰੈਕਟਰ ਨਾਲ ਸੰਪਰਕ ਕਰ ਲਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।